ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ ਦਾ ਚੁਰਾਨਵੇਂ ਅਧਿਆਇ, ਬਦਲਾ ਲੈਣ ਦੀ ਬੇਨਤੀ। ਉਹਦੀ ਪਹਿਲੀ ਆਇਤ। ਹੇ ਯਹੋਵਾ, ਬਦਲਾ ਲੈਣ ਵਾਲੇ ਪਰਮੇਸ਼ਵਰ, ਹੇ ਬਦਲਾ ਲੈਣ ਵਾਲੇ ਪਰਮੇਸ਼ਵਰ, ਆਪਣਾ ਤੇਜ ਵਿਖਾ। ਦੂਸਰੀ ਆਇਤ। ਹੇ ਧਰਤੀ ਦੇ ਨਿਆਂਈ, ਆਪਣੇ ਆਪ ਨੂੰ ਉਠਾ, ਹੰਕਾਰੀਆਂ ਦੇ ਯੋਗ ਬਦਲਾ ਦੇ। ਤੀਸਰੀ ਆਇਤ। ਹੇ ਯਹੋਵਾ, ਕਦੋਂ ਤੋੜੀ ਦੁਸ਼ਟ, ਕਦੋਂ ਤੋੜੀ ਦੁਸ਼ਟ ਬਦਲਾ ਬਗਲਾ ਵਜਾਉਣਗੇ? ਚੌਥੀ ਆਇਤ। ਉਹ ਡਕਾਰਦੇ, ਉਹ ਨੱਕ ਚੜ੍ਹਾ ਕੇ ਬੋਲਦੇ ਹਨ, ਸਾਰੇ ਬਦਕਾਰ ਵੱਡੇ ਬੋਲ ਬੋਲਦੇ ਹਨ। ਪੰਜਵੀਂ ਆਇਤ। ਹੇ ਯਹੋਵਾ, ਉਹ ਤੇਰੀ ਪ੍ਰਜਾ ਨੂੰ ਚੂਰ-ਚੂਰ ਕਰਦੇ ਹਨ, ਉਹ ਤੇਰੀ ਮੀਰਾਸ ਨੂੰ ਦੁੱਖ ਦਿੰਦੇ ਹਨ। ਛੇਵੀਂ ਆਇਤ। ਉਹ ਵਿਧਵਾ ਅਤੇ ਪਰਦੇਸੀ ਨੂੰ ਵੱਢ ਸੁੱਟਦੇ ਹਨ ਅਤੇ ਯਤੀਮਾਂ ਦਾ ਘਾਤ ਕਰਦੇ ਹਨ। ਸੱਤਵੀਂ ਆਇਤ। ਉਹ ਆਖਦੇ ਹਨ ਕਿ ਯਹੋਵਾ ਨਾ ਵੇਖੂਗਾ ਅਤੇ ਯਾਕੂਬ ਦਾ ਪਰਮੇਸ਼ਰ ਕੁਝ ਪਰਵਾਹ ਨਾ ਕਰੂਗਾ। ਅੱਠਵੀਂ ਆਇਤ। ਹੇ ਪਸ਼ੂਵਤ ਲੋਕੋ, ਸਮਝੋ, ਹੇ ਮੂਰਖੋ, ਤੁਸੀਂ ਕਦੋਂ ਬੁੱਧਵਾਨ ਬਣੋਗੇ? ਨੌਵੀਂ ਆਇਤ। ਜਿਸ ਨੇ ਕੰਨ ਲਾਇਆ, ਭਲਾ ਉਹ ਨਹੀਂ ਸੁਣੇਗਾ? ਜਿਸ ਨੇ ਅੱਖ ਰਚੀ, ਭਲਾ ਉਹ ਨਹੀਂ ਵੇਖੇਗਾ? ਦਸਵੀਂ ਆਇਤ। ਜਿਹੜਾ ਕੌਮਾਂ ਨੂੰ ਤਾੜਦਾ, ਜਿਹੜਾ ਆਦਮੀਆਂ ਨੂੰ ਵਿੱਦਿਆ ਸਿਖਾਉਂਦਾ ਹੈ, ਭਲਾ ਉਹ ਨਾ ਝਿੜਕੇਗਾ? ਗਿਆਰ੍ਹਵੀਂ ਆਇਤ। ਯਹੋਵਾ ਆਦਮੀ ਦੀਆਂ ਆਦਮੀ ਦੀਆਂ ਸੋਚਾਂ ਨੂੰ ਜਾਣਦਾ ਹੈ, ਭਈ ਉਹ ਵਿਰਥੀਆਂ ਹਨ। ਬਾਰ੍ਹਵੀਂ ਆਇਤ। ਹੇ ਯਹੋਵਾ, ਧੰਨ ਹੈ ਉਹ ਪੁਰਖ ਜਿਹਨੂੰ ਤੂੰ ਤਾੜਦਾ ਹੈ ਅਤੇ ਆਪਣੀ ਬਿਵਸਥਾ ਤੋਂ ਸਿੱਖਿਆ ਦਿੰਦਾ ਹੈ। ਤੇਰ੍ਹਵੀਂ ਆਇਤ। ਤਾਂ ਜੋ ਤੂੰ ਉਹਨੂੰ ਬੁਰਿਆਂ ਦਿਨਾਂ ਤੋਂ ਚੈਨ ਦੇਵੇਂ, ਜਦ ਤੀਕ ਦੁਸ਼ਟਾਂ ਦੇ ਲਈ ਟੋਆ ਨਾ ਪੁੱਟਿਆ ਜਾਵੇ। ਚੌਦ੍ਹਵੀਂ ਆਇਤ। ਯਹੋਵਾ ਤਾਂ ਆਪਣੀ ਪ੍ਰਜਾ ਨੂੰ ਨਾ ਛੱਡੇਗਾ, ਨਾ ਆਪਣੀ ਮੀਰਾਸ ਨੂੰ ਤਿਆਗੇਗਾ। ਪੰਦਰ੍ਹਵੀਂ ਆਇਤ। ਜਾਂ ਨਿਆਂ ਧਰਮ ਵੱਲ ਮੁੜੇਗਾ, ਮੁੜ ਆਵੇਗਾ, ਤਾਂ ਸਾਰੇ ਸ਼ੁੱਧ ਮਨ ਵਾਲੇ ਉਹਦੇ ਮਗਰ ਲੱਗਣਗੇ। ਸੋਲ੍ਹਵੀਂ ਆਇਤ। ਮੇਰੇ ਲਈ ਬੁਰਿਆਈਆਂ ਉੱਤੇ ਕੌਣ ਉੱਠੇਗਾ ਅਤੇ ਮੇਰੇ ਲਈ ਬਦਕਾਰਾਂ ਦਾ ਸਾਹਮਣਾ ਕੌਣ ਕਰੇਗਾ? ਸਤਾਰ੍ਹਵੀਂ ਆਇਤ। ਹੇ ਯਹੋਵਾ ਮੇਰੇ ਸਹਾਇ ਜੇ ਯਹੋਵਾ ਮੇਰਾ ਸਹਾਇਕ ਨਾ ਹੁੰਦਾ, ਤਾਂ ਮੇਰੀ ਜਾਨ ਝੱਟ ਨਮੋਸ਼ੀ ਵਿੱਚ ਜਾ ਵਸਦੀ। ਅਠਾਰ੍ਹਵੀਂ ਆਇਤ। ਜਦ ਮੈਂ ਆਖਿਆ, ਮੇਰਾ ਪੈਰ ਡੋਲਦਾ ਹੈ, ਤਾਂ ਯਹੋਵਾ ਮੇਰੀ ਤੇਰੀ ਦਇਆ ਮੈਨੂੰ ਸੰਭਾਲਦੀ ਹੈ। ਉੱਨੀਵੀਂ ਆਇਤ। ਜਾਂ ਮੇਰੇ ਅੰਦਰ ਬਹੁਤ ਚਿੰਤਾ ਹੁੰਦੀ ਹੈ, ਤਾਂ ਤੇਰੀ ਤਸੱਲੀ ਤੇਰੀ ਤਸੱਲੀਆਂ ਮੇਰੇ ਜੀਅ ਨੂੰ ਖੁਸ਼ ਕਰਦੀਆਂ ਹਨ। ਵੀਹਵੀਂ ਆਇਤ। ਕੀ ਬਰਬਾਦੀ ਦੀ ਰਾਜਗੱਦੀ ਤੇਰੇ ਨਾਲ ਸਾਂਝ ਰੱਖੇਗੀ, ਜੋ ਬਿਧੀ ਦੀ ਓਟ ਵਿੱਚ ਸ਼ਰਾਰਤ ਘੜਦੀ ਹੈ?
ਇੱਕੀਵੀਂ ਆਇਤ, ਉਹ ਧਰਮੀ ਦੀ ਜਾਨ ਦੇ ਵਿਰੁੱਧ ਚੜ੍ਹ ਆਉਂਦੇ ਹਨ ਅਤੇ ਨਿਰਦੋਸ਼ੀ ਲਹੂ ਨੂੰ ਦੋਸ਼ੀ ਬਣਾਉਂਦੇ ਹਨ। ਬਾਈਵੀਂ ਆਇਤ, ਪਰ ਯਹੋਵਾ ਮੇਰਾ ਉੱਚਾ ਗੜ੍ਹ ਹੈ ਅਤੇ ਮੇਰੀ ਪਰਮੇਸ਼ਵਰ ਮੇਰੀ ਪਨਾਹ ਦੀ ਚਟਾਨ ਹੈ। ਤੇਈਵੀਂ ਆਇਤ, ਉਹ ਉਹਨਾਂ ਦੀ ਬਦੀ ਮੁੜ ਉਹਨਾਂ ਦੇ ਪੱਲੇ ਪਾਵੇਗਾ ਅਤੇ ਉਹਨਾਂ ਦੀ ਬੁਰਿਆਈ ਵਿੱਚ ਹੀ ਉਹਨਾਂ ਨੂੰ ਮਿਟਾ ਦੇਵੇਗਾ। ਹਾਂ, ਯਹੋਵਾ ਸਾਡਾ ਪਰਮੇਸ਼ਰ ਉਹਨਾਂ ਨੂੰ ਮਿਟਾ ਦੇਵੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ ਕੀ।